ਪੰਜਾਬ ਸਰਕਾਰ ਨੇ ਇਸ ਸਾਲ ਐਕਸਾਈਜ਼ ਡਿਊਟੀ ਵਧਾ ਕੇ ਆਪਣਾ ਮਾਲੀਆ ਜ਼ਰੂਰ ਵਧਾਇਆ, ਪਰ ਸ਼ਰਾਬ ਵਪਾਰੀਆਂ ਦਾ ਮੰਨਣਾ ਹੈ ਕਿ ਵਧੇ ਹੋਏ ਮਾਲੀਏ ਦੇ ਕਾਰਨ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸੇ ਦੌਰਾਨ ਵਪਾਰੀਆਂ ਦਾ ਕਹਿਣਾ, ਜੋ ਕਿ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਮਾਲੀਆ ਵਧਿਆ ਹੈ, ਪਰ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਸ਼ਰਾਬ ਦੀ ਵਿਕਰੀ ਦੇ ਵਿੱਚ ਕੋਈ ਖਾਸਾ ਵਾਧਾ ਨਹੀਂ ਹੋਇਆ। ਐਸੇ ਉਲਟ ਸ਼ਰਾਬ ਦੀ ਸਮਗਲਿੰਗ ਦੇ ਕਾਰਨ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਲਗਾਤਾਰ ਕਰਨਾ ਪੈ ਰਿਹਾ ਹੈ। ਕਾਰਨ ਇਹ ਵੀ ਆ ਕਿ ਚੰਡੀਗੜ੍ਹ ਤੇ ਹਰਿਆਣਾ ਦੇ ਵਿੱਚ ਸ਼ਰਾਬ ਤੇ ਡਿਊਟੀ ਘੱਟ ਆ। ਹਾਲਾਂਕਿ ਸਰਕਾਰ ਸਮਗਲਿੰਗ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ, ਪਰ ਇਨਫੋਰਸਮੈਂਟ ਵਿਭਾਗ ਦੀ ਵੀ ਜਿਹੜਾ ਕੰਮ ਕਰ ਰਿਹਾ, ਪਰ ਸ਼ਰਾਬ ਸਮਗਲਰ ਵੀ ਨਵੇਂ ਤਰੀਕੇ ਲੱਭ ਰਹੇ ਨੇ। ਹਾਲਾਤ ਇਹ ਜਿਹੇ ਨੇ ਕਿ ਕੁਝ ਲੋਕ ਮਹਿੰਗੀ ਸ਼ਰਾਬ ਦੇ ਲਈ ਆਨਲਾਈਨ ਡਿਲੀਵਰੀ ਹਾਲਾਤ ਇਹ ਵੀ ਨੇ ਕਿ ਕੁਝ ਲੋਕ ਮਹਿੰਗੀ ਸ਼ਰਾਬ ਦੇ ਲਈ ਆਨਲਾਈਨ ਸ਼ਰਾਬ ਡਿਲੀਵਰੀ ਭੇਜ ਰਹੇ ਨੇ। ਵਪਾਰੀਆਂ ਦਾ ਮੰਨਣਾ ਕਿ ਸਰਕਾਰ ਨੂੰ ਵੱਧ ਰਹੀ ਸ਼ਰਾਬ ਦੀ ਸਮਗਲਿੰਗ ਤੇ ਕਾਬੂ ਪਾਉਣਾ ਚਾਹੀਦਾ ਹੈ। ਸੋ ਪ੍ਰਾਪਤ ਜਾਣਕਾਰੀ ਅਨੁਸਾਰ ਵਿਦੇਸ਼ੀ ਸ਼ਰਾਬ ਦੀ ਬੋਤਲ, ਜਿਸ ਦੀ ਕੀ ਕੀਮਤ ਲੁਧਿਆਣਾ ਦੇ ਵਿੱਚ ਪੱਚੀ ਸੌ ਰੁਪਏ ਆ, ਸੋ ਪੱਚੀ ਸੌ ਰੁਪਏ ਦੇ ਵਿੱਚ ਆਨਲਾਈਨ ਡਿਲੀਵਰੀ ਕੀਤੀ ਜਾ ਰਹੀ ਹੈ। ਮੰਨਿਆ ਜਾ ਰਿਹਾ ਕਿ ਇਹ ਲੋਕ ਚੰਡੀਗੜ੍ਹ ਅਤੇ ਗੁੜਗਾਉਂ ਤੋਂ ਜਿਹੜੀ ਆ ਸ਼ਰਾਬ ਆਨਲਾਈਨ ਭੇਜ ਰਹੇ ਨੇ। ਕੁਝ ਕੋਰੀਅਰ ਸੇਵਾਵਾਂ ਦੀ ਆੜ ਦੇ ਵਿੱਚ ਸਰਕਾਰ ਦੇ ਮਾਲੀਏ ਨੂੰ ਨੁਕਸਾਨ ਵੀ ਪਹੁੰਚਾਇਆ ਜਾ ਰਿਹਾ ਹੈ। ਐਸੇ ਤਰ੍ਹਾਂ ਸਥਾਨਕ ਪੱਧਰ ਤੇ ਸ਼ਰਾਬ ਸਮਗਲਰ ਸਸਤੀ ਸ਼ਰਾਬ ਵੇਚ ਕੇ ਨੁਕਸਾਨ ਪਹੁੰਚਾ ਰਹੇ ਨੇ, ਜਦੋਂ ਕਿ ਕੁਝ ਅਧਿਕਾਰੀਆਂ ਦੀ ਲਾਪਰਵਾਹੀ ਦੇ ਨਾਲ ਹੀ ਕਾਰੋਬਾਰੀਆਂ ਨੂੰ ਵੱਡਾ ਨੁਕਸਾਨ ਹੋ ਰਿਹਾ ਹੈ। ਸੋ ਇਸੇ ਦੌਰਾਨ ਸੂਤਰਾਂ ਦਾ ਇਹ ਵੀ ਕਹਿਣਾ ਹੈ ਕਿ ਹਾਲ ਹੀ ਦੇ ਵਿੱਚ ਅਧਿਕਾਰੀਆਂ ਦੀ ਇੱਕ ਟੀਮ ਨੇ ਜਲੰਧਰ ਦੇ ਇਲਾਕੇ ਦੇ ਵਿੱਚ ਤਿੰਨ ਸੌ ਡੱਬੇ ਗੈਰ ਕਾਨੂੰਨੀ ਸ਼ਰਾਬ ਫੜੀ ਸੀ, ਪਰ ਬਾਅਦ ਦੇ ਵਿੱਚ ਮਾਮਲਾ ਸ਼ਾਂਤ ਹੋ ਗਿਆ।